ਅਸ਼ਵਨੀ ਜੀ, ਅੱਜ ਪਟਿਆਲੇ ਪਹੁੰਚੇ ਹੋ, ਜੀ ਰਾਮ ਜੀ ਦੇ ਉੱਪਰ ਜਿਹੜੀ ਗੱਲਬਾਤ ਕਰ ਜਾਗਰੂਕ ਕੈਂਪ ਲਗਾ ਰਹੇ ਹੋ, ਲੇਕਿਨ ਕਾਂਗਰਸ ਦਾ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਜੀ ਰਾਮ ਜੀ ਬਿੱਲ ਵਧੀਆ, ਲੇਕਿਨ ਕਾਂਗਰਸ ਇਸ ਤੇ ਡੀਮੋਟਿਵ ਕਰ ਰਹੀ ਹੈ। ਕੀ ਲੱਗਦਾ ਹੈਗਾ ਇਹਦੇ ਉੱਪਰ?
ਦੇਖੋ, ਕਾਂਗਰਸ ਦਾ ਔਰ ਆਮ ਆਦਮੀ ਪਾਰਟੀ ਦਾ ਵਤੀਰਾ ਜਿਹੜਾ ਹੈ, ਉਹ ਭਰਮ ਫੈਲਾਣਾ, ਝੂਠ ਫੈਲਾਣਾ ਔਰ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਨਾ, ਇਹ ਉਹਨਾਂ ਦੀ ਫਿਤਰਤ 'ਚ ਸ਼ਾਮਿਲ ਹੈ। ਲੇਕਿਨ ਜੀ ਰਾਮ ਜੀ ਸਕੀਮ ਮਜ਼ਦੂਰ ਦੇ ਅਧਿਕਾਰ ਦੀ ਰਾਖੀ ਕਰਨ ਵਾਲੀ ਹੈ। ਮਨਰੇਗਾ ਦੇ ਅੰਦਰ 100 ਦਿਨ ਦੀ ਦਿਹਾੜੀ ਸੀ। ਜਵਾਬ ਤਾਂ ਮਾਨ ਦੀ ਸਰਕਾਰ ਨੂੰ ਇਹ ਦੇਣਾ ਚਾਹੀਦਾ ਹੈ ਕਿ 100 ਸਾਲ 100 ਦਿਨ ਦੀ ਜਿਹੜੀ ਰੋਜ਼ਗਾਰ ਦੇਣਾ ਸੀ, ਉਹ ਤੇ ਉਹ ਦੇ ਨਹੀਂ ਪਾਇਆ, 26 ਦਿਨ ਦਿੱਤਾ। ਪਿਛਲੇ ਸਾਲ 36 ਦਿਹਾੜੀਆਂ ਲਾਈਆਂ ਆਪਣਾ, ਉਹਦਾ ਜਵਾਬ ਨਹੀਂ ਉਹ ਦੇ ਰਿਹਾ। ਹੁਣ ਇਹ ਜਿਹੜਾ ਸਕੀਮ ਆਈ ਹੈ ਜੀ ਰਾਮ ਜੀ, ਇਹ ਮਜ਼ਦੂਰ ਦੀ ਰਾਖੀ ਕਰਨ ਵਾਲੀ ਸਕੀਮ ਹੈ ਕਿ ਅਗਰ ਪੇਮੈਂਟ ਜਿਹੜੀ ਹੈ 7 ਦਿਨ ਤੋਂ ਲੇਟ ਹੁੰਦੀ ਹੈ ਤੇ ਦਿਹਾੜੀ ਦੇ ਉੱਤੇ ਵਿਆਜ ਪੈਣਾ ਚਾਲੂ ਹੋ ਜਾਏਗਾ ਔਰ 100 ਦੀ ਜਗ੍ਹਾ 125 ਦਿਨ ਕੰਮ ਦੇਣਾ। ਜੇ ਕਿਸੇ ਮਜ਼ਦੂਰ ਨੇ ਕੰਮ ਮੰਗਿਆ ਤੇ 15 ਦਿਨ ਚ ਉਹਨੂੰ ਕੰਮ ਨਹੀਂ ਦਿੱਤਾ ਤੇ ਉਹਨੂੰ ਬੇਰੋਜ਼ਗਾਰੀ ਭੱਤਾ ਦੇਣਾ ਪੈਣਾ। ਹੁਣ ਇਹਦੇ ਚ ਮੈਨੂੰ ਦੱਸੋ ਨਾ ਕੀ ਹੈ? ਹਾਂ, ਇਹ ਸਕੀਮ ਭ੍ਰਸ਼ਟਾਚਾਰ ਦੀ ਸਮਾਪਤੀ ਦਾ ਕਾਰਨ ਬਣੇਗੀ। ਮਨਰੇਗਾ ਦੇ ਅੰਦਰ ਮਜ਼ਦੂਰ ਦਾ ਦਿਹਾੜੀ ਮਜ਼ਦੂਰ ਲਗਾਉਂਦਾ ਸੀ, 10 ਦਿਹਾੜੀਆਂ ਲੱਗਦੀਆਂ ਸੀ, ਪੈਸੇ ਪੰਜਾਂ ਦੇ ਦਿੰਦੇ ਸੀ ਔਰ ਪੰਜ ਜਿਹੜੇ ਦਿਹਾੜੀਆਂ ਸੀ ਉਹਦੇ ਪੈਸੇ ਕਿਹਦੇ ਕੋਲ ਜਾਂਦੇ ਸੀ? ਮੈਂ ਮਨਰੇਗਾ ਦੀਆਂ ਭੈਣਾਂ ਨੂੰ, ਮਜ਼ਦੂਰਾਂ ਨੂੰ ਮਿਲਦਾ ਪਿਆ, ਉਹ ਵਿਚਾਰੇ ਕਹਿੰਦੇ ਸਾਨੂੰ ਪਿਛਲੇ ਸਾਲ ਦਿਹਾੜੀ ਕੋਈ ਨਹੀਂ ਮਿਲੀ ਔਰ ਇਹ ਝੂਠ ਫੈਲਾ ਰਹੇ ਨੇ ਜੀ ਮਨਰੇਗਾ ਬੰਦ ਹੋ ਗਿਆ। ਮਨਰੇਗਾ ਬੰਦ ਨਹੀਂ ਹੋਇਆ, ਇਹਨਾਂ ਦਾ ਭ੍ਰਸ਼ਟਾਚਾਰ ਬੰਦ ਕਰਨ ਦਾ ਜਰੀਆ ਬਣੇਗੀ ਔਰ ਮਜ਼ਦੂਰਾਂ ਦੀ ਰਾਖੀ ਕਰਨ ਦਾ ਜਰੀਆ ਬਣੇਗੀ ਜੀ ਰਾਮ ਜੀ ਸਕੀਮ।
ਐਸਵਾਈਐਲ ਦੇ ਉੱਪਰ
ਕੀ ਇੱਕ ਇਹ ਵੀ ਹੋ ਸਕਦਾ ਹੈ ਕਾਰਨ ਕਿ ਜਿਹੜੀ 60-40 ਦੀ ਰੇਸ਼ੋ ਰੱਖੀ ਗਈ ਹੈ ਕੇਂਦਰ ਸਰਕਾਰ ਤੇ ਸਟੇਟ ਗਵਰਨਮੈਂਟ ਦੀ, ਕਿ ਜਿਹੜੀ ਪੰਜਾਬ ਸਰਕਾਰ ਦੀ ਇਸ ਵੇਲੇ ਵਿੱਤੀ ਹਾਲਤ ਹੈ ਉਹ ਘੱਟ ਹੈ, ਕਾਫੀ ਚੱਲ ਰਹੀ ਹੈ, ਵੀ ਉਹ ਖਤਮ ਹੋ ਜਾਏਗੀ ਤਾਂ ਕਰਕੇ ਇਹ ਕਰ ਰਹੇ ਨੇ?
ਜੇ ਐਸਾ ਹੈ, ਕੋਈ ਵੀ ਸਕੀਮ ਪੂਰੇ ਦੇਸ਼ ਨੂੰ ਧਿਆਨ 'ਚ ਰੱਖ ਕੇ ਬਣਦੀ ਹੈ। ਨਾਲੇ ਇਹ ਤਾਂ ਬੜੇ ਸ਼ਾਹੂਕਾਰ ਨੇ, ਇਹ ਕਿਸੇ ਸਕੀਮ ਨੂੰ ਚਾਲੂ ਕਰਨ ਤੋਂ ਪਹਿਲਾਂ 6-6 ਮਹੀਨੇ ਟੰਗੋਏ ਰਹਿੰਦੇ ਆ ਖੰਭਿਆਂ ਤੇ। ਇਹ ਐਡਵਰਟਾਈਜ਼ਮੈਂਟ ਦਾ ਹੀ ਖਰਚਾ ਘਟਾ ਲੈਣ, ਵਿਗਿਆਪਨ ਦੇਣਾ ਘਟਾ ਲੈਣ ਤੇ ਗਰੀਬ ਔਰ ਦਲਿਤ ਦਾ ਨਾਰਾ ਹੀ ਲਾਣਾ ਇਹਨਾਂ ਨੇ ਇਕੱਲਾ। ਕਿਆ ਉਹਨਾਂ ਲਈ ਬਜਟ 'ਚ ਪ੍ਰਾਵਧਾਨ ਨਹੀਂ ਕਰਨਗੇ? ਕਿਉਂ ਨਹੀਂ ਕਰਨਗੇ? ਪਹਿਲਾਂ 10 ਪੈਸੇ ਸੀ, ਹੁਣ 30 ਪੈਸੇ ਵਧੇ ਆ, ਉਹਦੇ 'ਚ ਕੀ ਹੈ? ਗਰੀਬਾਂ ਦਾ ਨਾਂ ਲੈਣਾ, ਦਲਿਤਾਂ ਦੀ ਆੜ ਲੈਣਾ, ਵੱਡੀਆਂ ਵੱਡੀਆਂ ਬਾਂਗਾਂ ਦੇਣਾ, ਲੇਕਿਨ ਉਹਨਾਂ ਲਈ ਪੈਸਾ ਨਹੀਂ ਰੱਖ ਪਾਣਾ, ਇਹ ਕੀ ਹੋਇਆ?
ਅੱਜ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਮੀਟਿੰਗ ਹੋਈ ਐਸਵਾਈਐਲ ਦੇ ਉੱਪਰ, ਲੱਗਦਾ ਕਿ ਐਸਵਾਈਐਲ ਦਾ ਜਿਹੜਾ ਨਤੀਜਾ ਹੈ ਉਹ ਹੱਲ ਹੋ ਪਾਏਗਾ ਕਦੇ ਪੰਜਾਬ ਦੇ?
ਦੇਖੋ, ਬੀਜੇਪੀ ਪੰਜਾਬ ਦਾ ਬੜਾ ਸਿੱਧਾ ਮਤ ਹੈ।
ਕਿ ਸਾਡੇ ਕੋਲ ਪਾਣੀ ਦੇਣ ਨੂੰ ਨਹੀਂ ਹੈ। ਪੰਜਾਬ ਦੇ ਪਾਣੀਆਂ ਦੇ ਉੱਤੇ ਪੰਜਾਬ ਦਾ ਹੀ ਹੱਕ ਹੈ। ਇਸ ਕਰਕੇ ਇਹ ਸਟੈਂਡ ਸਾਡਾ ਬੜਾ ਪੁਰਾਣਾ ਹੈ। ਪੰਜਾਬ ਦੀਆਂ ਆਪਣੀਆਂ ਜ਼ਰੂਰਤਾਂ ਬਹੁਤ ਹੈ ਪਾਣੀ ਦੀਆਂ, ਇਸ ਕਰਕੇ ਦੂਜੀ ਸਟੇਟ ਨੂੰ ਦੇਣ ਲਈ ਸਾਡੇ ਕੋਲ ਪਾਣੀ ਨਹੀਂ ਹੈ।
ਇੱਕ ਤਰੀਕ ਮੋਦੀ ਜੀ ਪੰਜਾਬ ਆ ਰਹੇ, ਕੋਈ ਵੱਡੀ ਸੁਗਾਤ ਮਿਲ ਸਕਦੀ ਹੈ?
ਐਸਾ ਕਿ ਮੈਂ ਤੁਹਾਡੇ ਮਾਧਿਅਮ ਨਾਲ ਮੈਨੂੰ ਪਤਾ ਚੱਲਿਆ, ਅਜੇ ਤੱਕ ਕੋਈ ਅਫੀਸ਼ੀਅਲ ਜਾਣਕਾਰੀ ਜਦੋਂ ਆ ਜਾਂਦੀ ਹੈ, ਇਹੀ ਹੈ ਕਿ ਉਹ ਮੱਥਾ ਟੇਕਣਾ ਆਣਾ ਉਹਨਾਂ ਨੇ। ਅਜੇ ਉਹਨਾਂ ਦਾ ਵਿਧੀਵਤ ਕਾਰਜਕ੍ਰਮ ਜਿਹੜਾ ਉਹ ਨਹੀਂ ਬਣਿਆ ਹੈਗਾ।
ਜੀ।
ਜਦੋਂ ਉਹ ਆਏਗਾ, ਮੈਂ ਮੀਡੀਆ ਨੂੰ ਸਾਡੇ ਪ੍ਰਵਕਤਾ ਦੱਸਣਗੇ।
ਵੱਡੇ ਚਿਹਰੇ ਕੋਈ ਬੀਜੇਪੀ ਵੱਲ ਰੁਖ ਕਰ ਰਹੇ ਆ ਕਿ ਜਿਨ੍ਹਾਂ ਦੇ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ?
ਉਹ ਤੇ ਤੁਸੀਂ ਦੇਖ ਹੀ ਰਹੇ ਹੋ, ਰੋਜ਼ ਹੀ ਆ ਰਹੇ ਨੇ।
ਜੀ, 117 ਹਲਕੇ 'ਚ ਬੀਜੇਪੀ ਤਿਆਰ ਹੈ 27 ਵਾਸਤੇ?
ਬਿਲਕੁਲ ਤਿਆਰ ਹੈ।
ਅਕਾਲੀ ਦਲ ਨਾਲ ਕਿਤੇ ਨਾ ਕਿਤੇ ਗਠਬੰਧਨ ਹੋ ਸਕਦਾ ਹੈ?
117 ਸੀਟਾਂ ਤੇ ਪਾਰਟੀ ਨੂੰ ਤੰਦਰੁਸਤ ਕਰਨਾ, ਚੁਣਾਵ ਲਈ ਤਿਆਰ ਕਰਨਾ, ਸੰਗਠਨ ਨੂੰ ਮਜ਼ਬੂਤ ਕਰਨਾ, ਇਹ ਮੇਰੀ ਜ਼ਿੰਮੇਵਾਰੀ ਹੈ।
ਗਠਬੰਧਨ ਦਾ ਫੈਸਲਾ ਉੱਪਰ ਸੈਂਟਰ ਸਰਕਾਰ ਕਰੇਗੀ, ਗਠਬੰਧਨ ਦਾ ਫੈਸਲਾ ਉੱਪਰ ਹੋਏਗਾ ਜੇ ਗਠਬੰਧਨ ਹੁੰਦਾ ਤੇ।
ਮੈਂ ਕਹਿੰਦਾ 117 ਸੀਟਾਂ ਤੇ।